ਮੈਂ ਕਿਹਾ ਆਲੂ
ਦਸ ਹਜ਼ਾਰ ਕਰ।
ਲਓ ਜੀ।
ਦੇ ਪਰੌਂਠੇ ਖਾਲੇ, ਹੁਣ ਸਾਨੂੰ ਵਾਹਿਗੁਰੂ ਬਲ ਬਖਸ਼ੇ ਸਾਰਾ ਦਿਨ ਕੰਮ ਕਰਨ ਦਾ, ਕਿਉਂਕਿ ਸੁਸਤੀ ਚੜਨ ਦਈ ਹੁਣ ਬਹੁਤ ਜ਼ਿਆਦਾ।
ਨਹੀਂ, ਸੁਸਤੀ ਨਹੀਂ ਚੜਨੀ, ਸੁਸਤੀ ਯਾਰ ਸੋਚਣਾ ਵੀ ਨਹੀਂ ਹੈਗਾ ਕਿ ਸੁਸਤੀ ਚੀਜ਼ ਕੀ ਹੁੰਦੀ।
ਗਗਨ ਕੇ ਗਗਨ ਕਹਿੰਦੀ ਜਿੱਥੇ ਕੋਈ ਕੁਰਸੀ ਮਿਲਦੀ, ਜਿੱਥੇ ਕੋਈ ਕੁਛ ਵੀ ਚੀਜ਼ ਮਿਲਦੀ, ਉੱਥੇ ਲੇਟ ਜਾਓ ਕਹਿੰਦੀ।
ਕੁਛ ਨਹੀਂ
ਲੇਟਣਾ ਨਹੀਂ।
ਹਾਂ,
ਮਿਲਦਾ, ਤੁਸੀਂ ਡਿੱਗ ਜਾਣਾ ਆ, ਤੁਸੀਂ ਸੋਚਣਾ ਨਹੀਂ ਹੈਗਾ, ਸ਼ਰਮ ਨਹੀਂ ਕਰਨੀ।
ਜਿੱਥੇ ਜਿੱਥੇ ਕਿ ਤੁਹਾਨੂੰ ਜਿੱਥੇ ਸੋਫਾ ਕੁਰਸੀ ਤੇ ਲੱਤ ਮਾਰ ਕੇ ਪਰਾਂ ਕਰ ਦੋ, ਬਹਿਣਾ ਨਹੀਂ ਉੱਤੇ, ਸੁਸਤੀ ਪੈ ਜਾਣੀ।
ਹਾਂ।
ਸਾਰਾ ਦਿਨ ਫਿਰੀ ਜਾਓ ਪਾਗਲਾਂ ਵਾਂਗੂ ਕਿ ਸੁਸਤੀ ਨਾ ਪੈ ਜੇ, ਸੁਸਤੀ ਨਾ ਪੈ ਜੇ।
ਜਿਹੜੇ ਸਾਡੇ ਪਰੌਂਠੇ ਖਾਧੇ ਨੇ
ਆ ਆ ਸ਼ੂਟ ਕਿਹਦਾ?
ਉਹ ਹਿਸਾਬ ਨਾਲ ਹੁਣ ਲਿਟ ਜਾਓ।
ਉਹ
ਸੋਹਣਾ ਕਲਰ। ਲਓ ਜੀ, ਪਿੰਡ ਪਹੁੰਚ ਗਏ ਅਸੀਂ ਤੇ ਪਿੰਡ ਸਾਡੇ ਰਿਸ਼ਤੇਦਾਰ ਆਏ ਹੋਏ ਨੇ ਤੇ ਰਿਸ਼ਤੇਦਾਰਾਂ ਨੇ ਬਾਰਾਂ ਵਜੇ ਜਾਣਾ ਤੇ ਟਾਈਮ ਹੋ ਗਿਆ ਇੱਕ ਵਜੇ ਦਾ, ਤੇ ਬਾਰਾਂ ਕਦੋਂ ਅਮਨ ਵੱਜਣੇ?
ਚਲੋ ਅਮਨ, ਚੱਲ ਚੱਲੀਏ, ਚੱਲ ਚੱਲ। ਆਪਣੀ ਉਹ ਬਾਰਾਂ ਵਜੇ ਸਰ ਕਹਿੰਦੇ ਜਾਣਾ, ਅਸੀਂ ਭੱਜ ਭੱਜ ਕੇ ਰੋਟੀ ਖਵਾਈ, ਕਿਸੇ ਹੀ ਬਾਰਾਂ ਤੁਰ ਜਾਣਗੇ, ਇਹ ਰੋਟੀਆਂ ਖਾ ਕੇ ਡਾਊਨ ਹੋ ਗਏ।
ਹਾਂ, ਹੁਣ ਢੀਠ ਐਡੇ। ਹਾਂ
ਪੰਦਰਾਂ ਮਿੰਟ ਰਹਿ ਗਏ ਨਾ ਰਿਸ਼ਤੇਦਾਰਾਂ ਨੂੰ ਸਵੇਰ ਦੀ ਰੋਟੀ ਇਹਨਾਂ ਨੇ ਬਾਰਾਂ ਵਜੇ ਦਿੱਤੀ ਹੈ ਨਾ।
ਹਾਂ,
ਨਹੀਂ, ਇਹ ਕਹਿੰਦੇ ਬਾਰਾਂ ਵਜੇ ਜਾਣਾ ਸੀ, ਗਿਆਰਾਂ ਵਜੇ ਖਵਾਈ।
ਹੁਣ ਬਾਰਾਂ ਵਜੇ ਦਾ ਟਾਈਮ ਸ਼ਾਮ ਤੱਕ
ਸ਼ਾਮ ਤੱਕ ਹੋਊਗਾ।
ਇਸ ਸਾਡੀ ਕੋਈ ਗਲਤੀ ਨਹੀਂ, ਤੁਸੀਂ ਕਿਹਾ ਸੀ ਅਸੀਂ ਬਾਰਾਂ ਵਜੇ ਜਾਣਾ ਤੇ ਅਸੀਂ ਰੋਟੀ ਗਿਆਰਾਂ ਵਜੇ ਖਵਾਤੀ ਤੁਹਾਨੂੰ, ਹੁਣ ਤੁਹਾਡੀ ਮਰਜ਼ੀ ਏ।
ਵੇਖ ਲਓ, ਦੁਪਹਿਰ ਦਾ ਦੁਪਹਿਰ ਦਾ ਵੀ ਕੱਢਦਾ ਵੀ, ਹੁਣ ਦੁਪਹਿਰਾਂ ਵੀ ਰੋਟੀ ਖਾਂਦਾ।
ਫਿਰ ਆਇਆ ਨਾ ਅਸੀਂ ਦੁਪਹਿਰ ਦੀ ਰੋਟੀ ਬਚਾ ਲਈ ਕਿ ਦੁਪਹਿਰੇ ਨਾ ਰੋਟੀ ਖਾਣੀ।
ਫੋਟੋ ਚੱਕ ਲਿਆ ਕਰੋ ਬਾਤੀ।
ਆ ਫੁੱਲ ਦੱਸ ਕਿੱਥੇ ਰੱਖ, ਪਰੇ ਰੱਖ ਇਹਨੂੰ।
ਇਹ ਕੱਲ ਗਗਨ ਦੀ ਰਿਟਾਇਰਮੈਂਟ ਤੇ ਪਾਉਣੇ, ਹੁਣ ਗਗਨ ਚੇਤਾ ਹੀ ਭੁੱਲ ਗਿਆ।
ਗਗਨ ਦੀ ਰਿਟਾਇਰਮੈਂਟ ਤੇ
ਲਓ ਤੁਹਾਨੂੰ ਪਾ ਦੇ ਮਾਰ।
ਨਹੀਂ, ਸੋਹਣੇ ਕਿੰਨੇ ਲੱਗਦੇ ਨੇ ਨਾ ਉਹਨੇ।
ਲੈ ਅਮਨ
ਅਮਨ ਦਾ ਸਵਾਗਤ ਕੀਤਾ ਜਾਂਦਾ ਹੈ। ਅਮਨ ਧੱਕੇ ਨਾਲ ਕੰਮ ਕਰਾਉਂਦੀ ਆ।
ਕੰਮ ਕਰੂਗੀ ਕਹਿੰਦੀ ਤਾਂ ਕਹਿਣਾ।
ਪ੍ਰਧਾਨ ਸਾਹਿਬ ਦੇ ਪਾ ਦੇਣੇ।
ਲਓ ਜੀ, ਇਹ ਅਮਨ ਤਿੰਨ ਨਹੀਂ ਤਿੰਨ ਪਰੌਂਠੇ ਖਾਣ ਤੋਂ ਬਾਵਜੂਦ ਅਸੀਂ ਹਾਰ ਪਾਇਆ।
ਦੀਵਾਲੀ ਤੋਂ ਬਾਅਦ ਕੰਮ ਦੇਖੋ, ਜਿਹਨੇ ਵੱਧ ਪਰੌਂਠੇ ਖਾਧੇ ਉਹਨੂੰ ਸਨਮਾਨਿਤ ਕੀਤਾ ਜਾਂਦਾ।
ਤੂੰ ਪਰੌਂਠੇ ਕਹਿੰਦੀ ਆ? ਤੂੰ ਪਰੌਂਠੇ ਕਹਿੰਦੀ ਆ?
ਹੋਰ ਕੁਲਵਿੰਦਰ ਨੇ ਵੱਧ ਖਾਦੇ ਸਾਰਿਆਂ ਤੋਂ।
ਹੋਰ ਮੈਨੂੰ ਪਤਾ ਨਹੀਂ, ਕੱਲੇ ਕੱਲੇ ਤੇ ਆਖਰੀ ਮੇਰੀ ਮੈਂ ਪਕਾਉਣ ਦੀ, ਮੈਨੂੰ ਬੜਾ ਪਤਾ।
ਭਾਜੀ ਦੀ ਐਲਬਮ ਨਹੀਂ ਪਈ?
ਇਹਦੇ ਹੱਥੋਂ ਨੀ ਰੋਟੀ ਖਾਣੀ ਜਾਂਦੀ ਤੇ ਗਿਣ ਗਿਣ ਰੋਟੀਆਂ ਖਵਾਉਂਦੀ।
ਗਗਨ, ਜਿਹਨੇ ਵੱਧ ਪਰੌਂਠੇ ਖਾਦੇ ਉਹਨੂੰ ਸਨਮਾਨਿਤ ਕੀਤਾ।
ਅੱਛਾ,
ਦੇ ਲੋ ਹੈ।
ਮੈਂ ਕਿਹਾ ਇਹਦੇ ਹੱਥੋਂ ਨੀ ਰੋਟੀਆਂ ਖਾਣੀਆਂ ਨੇ, ਗਿਣ ਗਿਣ ਰੋਟੀਆਂ ਖਵਾਉਂਦੀ ਹੈ।
ਤੁਸੀਂ ਦੇਖੋ, ਇੱਥੇ ਕਹਿੰਦੇ ਤੁਸੀਂ ਡਾਈਟ ਫੋਲੋ ਕਰੀਏ, ਡਾਈਟ
ਨਹੀਂ, ਵੱਧ ਖਾਣ ਵਾਲੇ ਹੋਰ ਵੀ ਨੇ।
ਹਾਂ,
ਕਿੱਦਾਂ ਫੋਲੋ? ਇੱਥੇ ਵੱਧ ਖਾਣੇ ਵਾਲਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਨਹੀਂ ਘੱਟ ਖਾ ਸਕਦੇ ਚਾਹ ਕੇ।
ਬੰਦਾ ਝੁੰਗਲੋੜ ਚ ਖਾ ਲੈਂਦਾ ਏ।
ਇੱਥੇ ਆਪਾਂ ਡਾਈਟ ਫੋਲੋ ਨਹੀਂ ਕਰ ਸਕਦੇ।
ਉਹ ਕੁਰਸੀ ਦੇ ਕੱਪੜੇ ਜਿਹੜੇ ਪਏ ਮਨਪ੍ਰੀਤ ਕਹਿੰਦੇ ਫੋਲਡ ਕਰ ਲੈਣਗੇ।
ਉਹਨੂੰ ਮੈਂ ਕਿਹਾ ਵੀ ਬਾਹਰ ਰੱਖ, ਉੱਥੇ ਬੈਠੀਆਂ ਕਰ ਦਿੰਦੀਆਂ।
ਚਲੋ,
ਚਲੋ।
ਖਾਣਾ ਚਾਹ ਹੈਗੀ ਹੋਰ?
ਮੈਂ ਚਾਹ ਪੀਣੀ, ਮੈਂ ਮੰਗਣ ਡਈ ਆ, ਬਣਾਵਾਂ ਬਣਾਵਾਂ ਮੈਂ?
ਇਹ ਚਾਹ ਵੀ ਭਾਜੀ ਬਣਾਉਣਗੇ ਜਾ।
ਲੈ ਮਾਰ ਜੋ, ਇੰਨੀਆਂ ਜਨਾਨੀਆਂ ਫਿਰਦੀਆਂ, ਭਾਜੀ ਚਾਹ ਬਣਾਊਗਾ।
ਗਗਨ ਚਾਚੀ ਚਾਹ ਨੂੰ ਸਿਆਪਾ ਪਾਏ। ਭਾਜੀ ਇੰਨੀ ਇੰਨੀ ਹੋ ਜੇ।
ਚਾਹ ਪੀ ਕੇ ਹਟੀਆਂ ਫੇਰ ਫਿਰ।
ਹਾਏ, ਛਿੱਟ ਛਿੱਟ ਕਹਿੰਦੀ।
ਸਿਪ ਸਿਪ ਮਨਪ੍ਰੀਤ, ਸਿਪ ਸਿਪ।
ਨਹੀਂ ਕਿ ਛਿੱਟ ਛਿੱਟ ਕੇ ਛਿਪ ਛਿਪ
ਬੂਹਾ ਬੰਦ ਕਰ ਦੇਣਾ ਸੀ ਨਾ।
ਚਾਕਲੇਟ ਨਕਲੀ ਲਿਆਂਦੇ ਨੇ, ਕਿਟਕਟ ਨਕਲੀ ਹੈ।
ਕੀ?
ਇਹ ਅਮਰੀਕਾ ਤੋਂ ਆਈ ਸੀ।
ਇਹ ਕਿਟਕਟ ਨਕਲੀ ਹੈ ਫਿਰ ਇਹ।
ਨਾਕਲੀ ਨਾਕਲੀ
ਨਹੀਂ, ਅਮਰੀਕਾ ਤੋਂ ਆਈ ਨਹੀਂ।
ਨਕਲੀ ਕਿਟਕਟ ਮੈਂ ਖਾਧੀ, ਮੈਨੂੰ ਸਵਾਦ ਨਹੀਂ ਲੱਗੀ ਪਰ ਉਹਦੀ।
ਉਹ ਇਹ ਅਸਲੀ ਹੈ ਤਾਂ ਹੀ ਨੀ ਸਵਾਦ ਲੱਗੀ, ਨਕਲੀ ਖਾਂਦੇ ਨਾ।
ਮੈਨੂੰ ਲੱਗਦਾ ਸ਼ੂਗਰ ਫ੍ਰੀ ਵਾਲੀ ਲੱਗਦੀ ਹੈ। ਹੁਣ ਬਣਾਉਂਦੇ ਚਾਹ, ਫੇਰ ਭਾਂਡੇ
ਬੋ
ਗਗਨ, ਪਾਣੀ ਇਧਰੋਂ ਪਾਣੀ ਗਰਮ ਹੈ।
ਨਿਬੜਨਗੇ ਮੇਰੇ ਬਾਕੀ।
ਬਣਾ ਪੀਣੀ ਚਾਹ, ਮੈਂ ਵੀ ਨਹੀਂ ਪੀਤੀ।
ਠਹਿਰ ਕੇ ਬਣਾਉਂਦੇ ਆ, ਪਹਿਲਾਂ ਉਧਰ ਸ਼ੈਂਪੂ ਹੈਗਾ ਕੰਡੀਸ਼ਨਰ ਵਾਲਾ
ਖੜ ਜਾ, ਹੁਣ ਮੈਂ ਨਿਬੇੜ ਲਈ ਇੱਕ ਵਾਰੀ ਕੰਮ ਜਿਹਾ।
ਕੁੱਤੀਆਂ ਖੇਡੀਆਂ ਚਾਹ ਵੀ।
ਨਹੀਂ, ਆ ਅੰਨੀ ਆਪੇ ਖਲਾਰਾ ਪਾ ਲਿਆ ਈ।
ਇਹ ਮੈਂ ਝਾੜੂ ਮਾਰੂ, ਉਹ ਤੇ ਤੁਹਾਡਾ ਖਲਾਰਾ ਪਾਇਆ ਪਿਆ, ਮੈਂ ਝਾੜੂ ਮਾਰੂ ਮੈਂ।
ਠੀਕ ਹੈ।
ਹਾਂ,
ਉਹ ਤੱਕ ਵੇਖੋ, ਨਿਗਾਹ ਮਾਰੋ।
ਹਾਂ, ਮਰ ਜਾਓ ਕਿਤੇ, ਆ ਕੀ ਚੱਲਣ ਡਿਆ? ਦੇਖੋ ਆ, ਸੱਚੀ ਵਾਕਈ ਵੇਖੋ ਤਾਂ ਸਹੀ ਆ ਕੇ ਇੱਧਰ ਚੱਲ ਕੀ ਰਿਹਾ।
ਦੇਖੋ ਲੋਕਾਂ ਦੇ ਤਮਾਸ਼ੇ।
ਸਾਰੇ ਧੌਣਾ ਥੱਲੇ ਕਰਕੇ ਲੱਗੇ ਪਏ, ਵਿੱਚੇ ਹੀ ਪਿਓ, ਵਿੱਚੇ ਹੀ ਪੁੱਤ। ਆਏ ਨਰਸਾਂ ਰੈਡੀ ਹੋ ਗਿਆ।
ਮੈਡਮ ਆ ਜਾਓ।
ਕੀ ਆਪਰੇਸ਼ਨ ਹੈ?
ਹਾਂਜੀ, ਅਸੀਂ ਆਪਰੇਸ਼ਨ ਕਰਨ ਲੱਗੇ ਹਾਂ।
ਆਪਰੇਸ਼ਨ। ਮੈਡਮ ਗਲਵਸ ਤਾਂ ਪਾਏ ਨਹੀਂ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਇਦਾਂ ਹੀ ਕਰ ਲੈਂਦੇ ਹੁੰਦੇ ਅਸੀਂ।
ਛੱਡ ਦੋ ਫੋਨ, ਛੱਡ ਦੋ ਫੋਨ। ਨਹੀਂ ਛੱਡਣਾ, ਦਫਾ ਹੋ ਫਿਰ। ਅੱਛਾ, ਉਹ ਚਾਰ ਚਫੇਰੇ ਸੂਟਾਂ। ਫਤਿਹ, ਫਤਿਹ ਸਾਡਾ ਨਹਾ ਲਿਆ ਤੇ ਨਹਾ ਕੇ ਕਹਿੰਦਾ ਅੰਦਰ ਬਹਿਣਾ, ਬਾਹਰ ਬਹੁਤ ਧੁੱਪੇ।
ਫਤਿਹ ਤੂੰ ਹੀ ਨਾ ਢੀਠ ਬਹੁਤ ਆ। ਉਹ ਮੈਂ ਕਿਹਾ, ਮੈਂ ਕਿਹਾ ਧੁੱਪੇ ਬੈਠ।
ਧੁੱਪੇ ਬਹੁਤ ਜਾਓ। ਇਹ ਸੋਫੇ 'ਚ ਸਮੈਲ ਆ ਰਹੀ ਹੈ ਹਨਾ?
ਆਂਦੀ ਹੈ ਤੇ ਹੋਰ ਪਤਾ ਨਹੀਂ ਕਾਹਦੀ ਆਂਦੀ ਹੈ।
ਕਾਹਦੀ? ਐਂ ਲੱਗਦਾ ਜਿਵੇਂ ਚੂਹੇ ਮਰੇ ਨੇ। ਕਾਹਦੇ ਸੋਫੇ ਨਵੇਂ ਨੇ ਇਹ?
ਕਹਿ ਤਾਂ ਹੀ ਉਹਨਾਂ ਨੂੰ ਰਿਟਰਨ ਵਾਸਤੇ ਲੈ ਜਾਓ।
ਹੋਰ ਚੇਂਜ ਕਰਨੇ, ਵਧੀਆ ਨਹੀਂ ਲੱਗਿਆ ਕਲਰ।
ਲੈ ਫਤਿਹ ਤੇਰਾ ਪੁੱਤ।
ਗਗਨ, ਮੂੰਗਫਲੀਆਂ ਦੇ ਫਤਿਹ ਨੇ ਖਾ ਕੇ ਕਿੱਥੇ ਰੱਖੀਆਂ ਈ?
ਨਵੇਂ ਲਵਾਂਗੇ। ਹੋਰ ਜੇ ਉਹ ਆ ਗਏ ਨਾ ਚੁੱਕਣਾ, ਉਹਨਾਂ ਕਹਿਣਾ ਤੁਸੀਂ ਤੇ ਸੋਫਿਆਂ ਦਾ ਗਦੀ ਕਿਹਨੂੰ ਮਚਾ ਰੱਖਿਆ।
ਹੋਰ ਤੁਸੀਂ ਕਹਿਣਾ ਤੁਸੀਂ ਤਾਂ ਗਲਤ ਬੰਦੇ ਹੋ ਭਾਈ। ਹੈਂ ਫਤਿਹ? ਫਤਿਹ, ਉਹਨਾਂ ਕਹਿਣਾ ਗਲਤ ਬੰਦੇ ਆ, ਦੇਖੀ ਕੀ ਆ ਸੋਫੇ ਆਹ ਕੰਮ ਨੂੰ ਰੱਖੇ ਨੇ ਅਸੀਂ, ਕੱਪੜੇ ਰੱਖਣ ਨੂੰ।
ਕਰਮਾਂ ਵਾਲੇ ਆਏ, ਭਰੇ ਪਏ ਸਾਡੇ ਕੱਪੜੇ।
ਭਰੇ ਪਏ ਨੇ।
ਹਾਂਜੀ ਬੇਟੇ।
ਕੀ ਹੋ ਗਿਆ?
ਭਾਜੀ ਪੁੱਛ ਕੇ ਆ ਰਹੇ, ਮੈਂ ਆਈ ਕਮਿੰਗ।
ਹੂੰ।
ਯੈਸ ਯੈਸ।
ਯਾ ਭਾਜੀ, ਬਿਲਕੁਲ, ਯੈਸ yes, you are right.
ਲੈ, ਅੰਗਰੇਜ਼ ਆਏ ਸਾਡੇ ਘਰੇ।
ਠੀਕ ਹੈ। ਆਪਣੇ ਪਰਿਵਾਰ ਨਹੀਂ ਕੋਈ ਹੱਕ ਹੱਕ ਹੁੱਕ ਵਾਲੀ ਗੱਲ ਹੁੰਦੀ, ਸਿੱਧਾ ਅੰਦਰ ਵੜ ਜਾਈਦਾ ਹੁੰਦਾ।
ਇਹ ਤਾਂ ਗੱਲ ਹੈਗੀ ਹੈ, ਚਾਹੀਦਾ ਤੇ ਇਦਾਂ ਹੀ ਹੈ।
ਇਹ ਆਪਣਾ ਘਰ ਹੈ, ਜਦੋਂ ਵੀ ਆਉਣਾ ਹੱਕ ਬਣਦਾ ਵੀ ਅਸੀਂ ਆ ਜਾਈਏ।
ਹਾਂਜੀ ਹਾਂ, ਸਹੀ ਗੱਲ ਹੈ।
ਇਧਰ ਹੋਣ ਲੱਗੀ ਰੀਲ ਸ਼ੂਟ।
ਮੈਨੂੰ ਸੱਚੀ ਨਹੀਂ
ਬੁਲਟ ਭਾਵੇਂ ਬੁਲਟ ਭਾਵੇਂ ਸਾਂਭਿਆ ਨਾ ਜਾਏ। ਲੈ।
ਆ ਜਾ ਅਮਨ, ਚੱਲੀਏ।
ਹੂੰ।
ਤੇਰੇ ਮਗਰੋਂ ਬਹਿ ਕੇ ਆਪਣੀ ਜ਼ਿੰਦਗੀ ਖਤਮ ਕਰਨਾ ਭਾਈ ਆਏ ਚੱਲੀਏ।
ਅਮਨ ਜ਼ਿੰਦਗੀ ਜੀਣਾ ਚਾਹੁੰਦੀ ਅਮਨ।
ਆਈ ਮੈਂ ਜ਼ਿੰਦਗੀ ਅੱਜ ਮੈਂ ਸ਼ੁਰੂ ਹੋਈ ਜ਼ਿੰਦਗੀ।
ਅਭੀ ਜ਼ਿੰਦਗੀ ਜੀਣਾ ਚਾਹਤੀ ਹੈ ਅਮਨ। ਚ- ਕਰ
ਪ੍ਰਧਾਨ, ਇੰਨੀ ਵੀ ਨੀ ਠੰਡ, ਕੋਰਾ ਪੈਣ ਤੇ ਨਾ ਕੋਟ ਪਾਇਆ।
ਕੁਲਵਿੰਦਰ, ਗੱਡੀ ਬਾਰੇ ਤਾਂ ਕੋਈ ਕਮੈਂਟ ਕਰ।
ਹੋਰ ਯਾਰ ਇੱਧਰ
ਗੱਡੀ ਬਾਰੇ ਤਾਂ ਕਮੈਂਟ ਕਰੋ, ਸਵੇਰ ਦਾ ਲੱਗੇ।
ਗੱਡੀ ਬਾਰੇ ਮੈਂ ਕਮੈਂਟ ਆਪਣੇ ਮੋਬਾਈਲ ਤੇ ਆਪਣੇ ਬਲੌਗ ਦੇ ਵਿੱਚ ਕਰੂੰਗਾ।
ਨਹੀਂ ਨਹੀਂ ਅੜਿਆ, ਸਵੇਰ ਦਾ ਲੱਗਾ ਵਿਚਾਰਾ ਜਿਹੜਾ ਬੰਦਾ ਰੱਖਿਆ ਤੁਸੀਂ, ਦਿਹਾੜੀ ਤਾਂ ਦੇ ਦਿਓ ਉਹਨੂੰ, ਦਿਹਾੜੀ ਤਾਂ ਦੇ ਦਿਓ।
ਚਾਹ ਦੇ ਦਸ ਰੁਪਏ ਕੱਟ ਲਿਓ।
ਦਿਹਾੜੀ ਗੱਡੀ ਬਾਈ ਦੀ ਹੈ ਇਹ।
ਨਹੀਂ ਨਹੀਂ, ਗੱਡੀ ਪਾਈ ਦੀ ਨਹੀਂ ਤੁਸੀਂ।
ਇਹ ਮਾਲਕ ਹੈ ਗੱਡੀਆਂ ਦਾ
ਮਾਲਕ ਮਾਲਕ ਕਹਿ ਕੇ ਉਤਾਰ ਤੇਰੀ ਕੀ ਕਰਾ ਰਹੇ ਸਵਾਰ ਕੇ।
ਬਾਈ। ਇਹਦੇ ਇੱਧਰ ਵਾਲੀ ਵੀ ਰਹਿੰਦੀ ਇੱਕ, ਆਪਣਾ ਹੈਲੀਕਾਪਟਰ ਵੀ ਰਹਿੰਦਾ।
ਕਿਹੜਾ?
ਆਹ ਦੇਖੋ, ਇਹ ਬਾਅਦ ਚ ਕਰਾਂਗੇ।
ਇਹ ਤਾਂ ਬਾਅਦ 'ਚ ਕਰਾਵਾਂਗੇ।
ਇਹ ਸਵੇਰ ਦਾ ਗੱਡੀ ਸਾਫ਼ ਕਰੀ ਜਾ ਰਹੇ।
ਉਹ ਰੀਲ ਵੀ ਬਣ ਗਈ, ਪਤਾ ਵੀ ਨੀ ਲੱਗਿਆ।
ਲੈ ਉਧਰ ਮਰ ਜੋ, ਰੀਲ ਵੀ ਬਣ ਗਈ।
ਸਕੂਟਰੀ 'ਚ ਵੀ ਮਾਰਦਾ ਮੋਟਾ ਮੋਟਾ।
ਮਾਰ ਦੋ ਮਾਰ।
ਲੈ ਸਕੂਟਰੀ ਵੀ ਸਾਫ਼ ਕਰਤੀ, ਮਰ ਜੋ, ਕਰਤੀ ਸਾਫ਼ ਸਕੂਟਰੀ ਵੀ।
ਸਕੂਟਰੀ ਤੇ
ਪਾਲਸ ਤਾਂ ਨਹੀਂ ਮੈਂ ਕਰਾਤੀ ਕਿਤੇ ਪਾਲਸ।
ਜਿਹੜੀ ਪਾਸ ਲਈ ਹੈ ਬਈ। ਬਾਂਸ ਵੀ ਸੀ ਨਾਲ ਕੋਈ ਮਾੜਾ ਗਿੱਲਾ
ਰੰਮੀ ਬਾਹਰ ਆ ਜਾ ਨੀ ਤੂੰ ਕੱਲੀ ਅੰਦਰ, ਕੱਲੀ ਸੋਫੇ ਤੇ।
ਟੈਨਸ਼ਨ ਪਈ, ਉੱਥੋਂ ਕੁੜੀ ਦਾ ਫੋਨ ਆ ਗਿਆ, ਭਾਵ ਦਾ ਫੋਨ ਆ ਗਿਆ।
ਕਿਉਂ?
ਦੇਖਣ ਜੋਗ ਜੀ ਹੋ ਗਈ।
ਪੋਚੀ ਲਾ ਲਓ ਨਾ।
ਰੀਲ ਬਣਨ ਲੱਗੇ ਤਾਂ ਸਿੰਪਲ ਕੈਮਰੇ 'ਚ ਖਿੱਚਣੀ।
ਹਾਂ, ਰੀਲ ਆ ਤੇ ਆ ਕੁੜੀ ਲੱਗਣ ਦੀ ਮੇਰੀ, ਸਿਮਰਨ ਲੱਗਣ ਦੀ, ਮੇਰਾ ਪੁੱਤ ਸਿਮਰਨ ਲੱਗਣ ਡਿਆ, ਮੇਰਾ ਸਿਮਰਨ ਪੁੱਤ ਆ।
ਇਹ ਦੋਨੇ ਗਗਨਾਂ ਲੱਗਣ ਦੀਆਂ ਨੇ।
ਆਹ ਕਰ ਦੋ ਧੋ ਕੇ, ਤੋਂ ਬਾਅਦ ਇਵੇਂ ਕਰਕੇ ਮੂੰਹ 'ਚ ਝੱਗ ਝੱਗ ਜੀ ਕਰ ਦਿੰਦਾ ਇਹ।
ਇਹ ਕਿਹੜੀ ਪਾਲਸ਼ ਆ? ਹੂੰ।
ਅੱਛਾ। ਉਸ ਤੋਂ ਬਾਅਦ ਕੱਪੜੇ ਸਾਫ਼ ਕਰ ਦਿੰਦਾ ਹੈ।
ਹੁਣ ਅਵਤਾਰ ਵੀ ਮੰਗਾਊਗਾ ਇਹ, ਅਵਤਾਰ ਵੀ ਮੰਗਾਊ ਪੱਕਾ।
ਏਜੰਸੀ ਲੈ ਕੇ ਆਏ।
ਉਹ ਜਿਹੜੇ ਕਰਦੇ ਨੇ ਵਾਸ਼ ਕਰਨ ਬਾਅਦ। ਹਾਂ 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 ਹਾਂ। ਉਹ ਤਾਂ ਆਉਂਦੇ ਚੱਲ ਜੀ। ਹੂੰ।
ਮੰਗਾਣੀ ਹੁਣ ਤੁਸੀਂ ਵੀ? ਲਓ ਉਧਰ ਮੂੰਹ ਦੇ ਅਮਨ ਗਗਨ ਦਾ ਮੂੰਹ ਦੇਖ, ਅਮਨ ਗਗਨ ਦਾ ਮੂੰਹ ਤੇ ਰੀਲ ਬਣਦੀ।
ਨਹੀਂ ਆਪਾਂ ਕਿੰਨੇ ਬਣਾਈ ਉਹ ਵਾਲਾ ਗਾਣਾ ਲਾਵਾਂਗੇ, ਇੰਨਾ ਪਿਆਰ ਤੇਰਾ ਮੇਰਾ ਜਿਵੇਂ ਦਿੱਲੀ ਤੇ ਲਾਹੌਰ।
ਫਤਿਹ ਹੋਈ ਪਰਾਂ ਮਾੜਾ ਜਿਹਾ। ਫਤਿਹ ਫਤਿਹ ਖੜਾ, ਫੋਟੋ ਕਿੱਦਾਂ ਖਿੱਚਾਂ? ਇਹਨੂੰ ਕਰੋ ਪਰਾਂ, ਤਾਂ ਹੀ ਖਿੱਚੂਗਾ ਫੋਟੋ।
ਫਤਿਹ ਸਾਈਡ ਤੇ ਹੋ ਜਾ।
ਢਿੱਡ
ਆ ਤੂੰ ਲਾ ਲਾ ਗੱਡੀ ਸੋਫਾ ਤੇ ਉੱਥੇ ਗੱਡੀ ਤੇ।
ਹਾਂਜੀ।
ਬਣਾਉਣ ਲੱਗੇ ਆ, ਬਣਾਉਣ ਲੱਗੇ ਆ। ਚਾਹ
ਕਿਹੜੀ ਚਾਹ?
ਮੱਖੀਆਂ ਕਿੰਨੀਆਂ।
ਉਹ ਲੈਣ ਝਾੜੂ ਪੁੱਤ।
ਅਮਨ ਨੀ ਦੇ ਵਾਲ ਤੇ ਦੇਖ।
ਮੰਮਾ ਮਾਸੀ ਨੂੰ ਵੀ ਆਉਂਦਾ ਬੁਲਟ ਤੇ ਬੈਠਣਾ।
ਦੋ ਖਿੱਚੇ, ਇੱਕ ਹੋਰ ਖਿੱਚੇ।
ਲਓ ਹੋ ਗਈ ਹੁਣ ਫੋਟੋ, ਫੋਟੋ ਸ਼ੂਟ ਹੋ ਗਿਆ।
ਉਹ ਨਾ ਕਰ।
ਗਲ ਤੇ ਗਾਣਾ ਲਾ, ਬੁਲਟ ਤੇ ਰੱਖਿਆ ਪੜਾਕੇ ਪਾ।
ਬੁਲਟ ਨਹੀਂ, ਜਿਹੜੀ ਉਹ ਨਹੀਂ ਕਰਦੀ ਹੈ ਕਿ ਸਟੇਜ ਤੇ ਨਾ ਵੀ ਬੁਲਟ ਤਾਂ
ਚਲਾਣਾ ਨਹੀਂ ਹੈਗਾ।
ਅੱਗੇ ਕਰ ਕਰਦਾ ਬਸ ਅੱਗੇ ਬਸ।
ਰੱਖਿਆ ਟੱਕੇ ਪਾਉਣ ਨੂੰ, ਉਹ ਬੜਾ ਜ਼ੋਰ ਲਾ ਰੱਖਿਆ ਟੱਕੇ ਪਾਉਣ ਨੂੰ।
ਇਹ ਤਾਂ ਬੂਟੀਆਂ ਮਾਰ ਗਿਆ ਬੁਲਟ।
ਬੋਲਟੀ ਤੁਹਾਡਾ ਇਹੋ ਜਿਹਾ। ਅਮਨ ਥੋੜੀ ਇਕੱਠੀਆਂ ਕਰਕੇ ਸੁੱਟੋ ਮੂੰਗਫਲੀਆਂ, ਖਲਾਰ ਖਲਾਰ ਕੇ ਸੁੱਟਣ ਦੇ ਛਿਲਕੇ।
ਨਹੀਂ, ਬਾਅਦ ਚ ਮਾਂਜਾ ਕੰਮ ਕਿਵੇਂ ਵਧਾਉਣਾ ਏ, ਬਾਅਦ ਚ ਮਾਂਜਾ ਮਾਰ ਲੱਗ ਜਾ।
ਲਗਾ ਬੰਦਾ ਉਰੇ ਸਿੱਟ ਦਿੰਦਾ ਸਾਰੇ, ਦੇਖੋ ਇੱਥੇ ਖਾ ਰਹੇ, ਇੱਥੇ ਸੁੱਟ, ਇੰਨੀ ਦੂਰ ਨਾ ਸਿੱਟੋ, ਲਾਗੇ
ਇੱਥੇ ਦੂਰ ਦੂਰ ਕਰਕੇ ਸੁੱਟਣੀ ਏ।
ਲੋ ਯਾਰ, ਮੈਂ ਖਾਧੀ ਨਹੀਂ।
ਸਿੱਟੋ। ਪੁੱਤਰੀ ਤੇਰੇ ਤਾਂ ਵਾਲ ਬੜੇ ਲੰਬੇ ਹੋ ਗਏ ਨੇ, ਤੇਰੀ ਖੁਰਾਕ ਸਾਰੀ ਵਾਲਾਂ ਨੂੰ ਲੱਗੀ ਜਾ ਰਹੀ ਹੈ ਹਨਾ।
ਪੜਿਆ ਆ ਜੋਧਾ।
ਆਹੋ ਜੋਧੇ ਦੀਆਂ ਆਂਦਰਾਂ ਨਿਕਲੀਆਂ, ਜੋਧੇ ਦੀਆਂ ਆਂਦਰਾਂ ਨਿਕਲੀਆਂ ਪਈਆਂ, ਜੋਧਾ ਦੇਖ ਲਓ।
ਉਹ ਦੇਖ ਲੈ ਦੂਜੇ ਜੋਧੇ ਦੇ ਵਾਲ, ਉਹਦੇ ਵਾਲ ਆਪਣੀ ਮਾਂ ਦੇ ਵਾਲਾਂ ਤੇ ਗਏ ਹਨਾ।
ਹੈਂ ਜੋਧੇ, ਜੋਧੇ, ਉਹ ਜੋਧੇ ਮੇਰੇ, ਉਹ ਸਿੰਮੂ ਦੇ ਵੀ ਬਹੁਤ ਲੰਬੇ ਹੋ ਗਏ ਵਾਲ।
ਹੋਰ ਉਹਨੇ ਫਿਰ ਕੀ ਬੜਾਸਾ ਮਾਰਿਆ ਸਿਰ ਨੂੰ, ਵੇਖਿਆ ਨਲੀਆਂ ਨਿਕਲੀਆਂ ਪਈਆਂ।
ਸਨੋ ਪੈ ਰਹੀ ਪਤਾ ਕਿੰਨੀ।
ਜਿਹੜੀ ਕੁੜੀ ਉਰੇ ਮਹੀਨਾ ਮਹੀਨਾ ਨਹਾਉਂਦੀ ਨੀ ਸੀਗੀ, ਉੱਥੇ ਆ ਕੇ ਸ਼ੈਂਪੂ ਲੈ ਰਹੀ ਹੈ।
ਹੂੰ ਆ ਆ ਆ ਦੇਖ ਸਿੰਮੂ ਦੇ ਤੈਨੂੰ ਕੀ ਕਹਿ ਰਿਹਾ ਈ। ਇਹ ਨਹੀਂ ਤੇ ਗਲਤ ਆ ਗੱਲ ਤੇਰੀ ਹਨਾ, ਇਹ ਗਲਤ ਆ।
ਮੈਂ ਤਾਂ ਸ- ਮੈਂ ਸੱਚ ਦੱਸ ਰਿਹਾ ਨਾ।
ਲੈ ਮੈਂ ਚਾਹ ਧਰਾਂ ਫਿਰ, ਦੱਸੋ ਮੈਨੂੰ।
ਨਾਲੀ ਤੂੰ ਨਹਾ ਕੇ ਜਾ ਤੇਰੀ ਮੈਂ ਨੀ ਕਹੀਦਾ ਪੀਤੀ ਜਿਹੜਾ ਬਿਨਾਂ ਰੱਖ ਜਾ।
ਹਾਂ ਮੈਂ ਨਾਲ ਹੀ। ਉਹ ਜਾ ਉਹ ਕੰਮ ਕਰ, ਮੈਨੂੰ ਕਹਿੰਦੀ
ਆਇਓ ਰੀਲ ਬਣਦੀ ਇੰਨੀ ਐ। ਅਮਨ ਅੱਜ ਤਿਆਰ ਹੋਈ ਆਈ।
ਉਤਰੇ ਸ਼ਦਾਈ।
ਯਾਰ ਨੇ ਸਥਾਨ ਜੋ ਪੂਜਾ ਕਰਦੇ ਆ ਉਹ ਸਥਾਨ।
ਕੀ ਹੈ ਕੀ ਹੈ, ਸ਼ਤਾਨੀ ਸ਼ਤਾਨੀ ਫੇਰ।
ਸ਼ੈਤਾਨ ਹੀ ਸ਼ੈਤਾਨ ਹੀ ਫਿਰ ਕੀ ਆ?
ਯੋ ਯੋ
ਸ਼ੈਤਾਨ ਹੀ ਸ਼ੈਤਾਨ ਹੀ ਉਹ, ਫਿਰ ਕੀ ਹੋ ਗਿਆ ਫਿਰ?
ਸਥਾਨ ਹੀ ਸਥਾਨ ਹੀ ਅਮਣੀ ਅਮਣੀ ਕਿੱਡੀ ਗੱਲ।
ਆ ਚੱਲ ਆ ਜਾ ਨੀ ਬਣਾਈਏ। ਅਮਨ ਆ ਜਾ, ਤੇਰੀ ਰੀਲ ਬਣਾਈ ਦਿੰਦੇ ਜਾਣੀ ਤੁਹਾਨੂੰ ਆਈ ਮਣੇ ਆ।
ਆ ਸੋਨੂ ਸੋਨੂ ਅਮਣੀ ਅਮਣੀ ਗਗਣੀ ਗਗਣੀ ਕਿੱਡੀ ਗੱਲ।
ਸ਼ਦਾ ਕਿਹੜੀ ਗੱਲ ਹੈ।
ਨਹੀਂ ਨਹੀਂ, ਗਗਨ ਫੇਰ ਕੀ ਆ।
ਓਏ ਆ ਸਪਰੇ ਮਕਾ ਦੇ।
ਲੀਲ ਸ਼ੂਟ ਹੋਣ ਲੱਗੀ ਹੈ
ਅਮਨ ਆ ਜਾ।
ਕਰ ਜਾ ਕਰ ਜਾ।
ਤੇ ਤੁਸੀਂ ਬਣੇ ਰਹੋ ਵਲੌਗ ਚ, ਨਾਲ ਲੀਲ ਸ਼ੂਟ ਹੋ ਰਹੀ।
ਅਮਨ ਕੰਮ ਹੀ ਕੰਮ ਹੀ ਕਰਨਾ ਹੀ।
ਲੀਡ ਯੋ ਯੋ।
ਲਓ ਜੀ ਸਾਡੇ ਇੰਸਟਾਗ੍ਰਾਮ ਤੇ ਜੋ ਜੋ ਰੀਲ ਚੈੱਕ ਕਰਿਓ ਜਾ ਕੇ ਇੰਸਟਾਗ੍ਰਾਮ ਤੇ ਜਰੂਰ, ਬਹੁਤ ਘੈਂਟ ਆ ਰਹੀ ਰੀਲ, ਸਦਾ ਘੁੱਟ ਰਹੇ ਰੀਲ ਚ। ਨਹੀਂ ਮੈਂ ਚਾਹ ਤਰ੍ਹਾਂ ਦੱਸੋ।
ਹਾਂ ਕਰ ਦੇ, ਕੀ ਟਾਈਮ ਹੋ ਗਿਆ? ਦੋ ਵੱਜ ਗਏ ਨੇ।
ਲੈ ਇੱਧਰ ਦੇਖੋ ਹੁਣ ਖਾ ਕੇ ਮੂੰਗਫਲੀਆਂ ਤੇ ਹੁਣ ਲੱਗਣ ਲੱਗ ਪਿਆ ਝਾੜੂ।
ਪਤਾ
ਪਾ ਦੇ ਪਾ ਦੇ ਸਦਾ ਹੀ ਪਾ ਦੇ, ਦੇਖੀ ਜਾਓ।
ਸਦਾਈ ਇਕੱਠੇ ਹੋਏ ਤੇਰੇ ਤੇ ਪਨੀਤ ਨਾ।
ਪਨੀਰ ਨਾਲ।
ਅਵਤਾਰ ਜਦੋਂ ਦੇ ਆਏ ਸਵੇਰ ਦੇ ਕੇਲਿਆਂ ਤੇ ਹੀ ਜ਼ੋਰ ਲਾ ਰੱਖਿਆ, ਕੇਲੇ ਹੀ ਖਾਣ ਲੱਗੇ। ਮਾਮੇ ਹੁਰੀ ਆਏ ਹੋਏ ਕੇਲੇ ਲੈ ਕੇ, ਮਾਮੀ ਲੈ ਕੇ ਆਈ ਤੇ ਸਾਰੇ ਤੁਸੀਂ ਖਾਣੇ ਕੱਲਿਆਂ ਨੇ।
ਮਾਮੀ ਲੈ ਕੇ ਆਈ ਹੈ।
ਕਹਿੰਦੇ ਕੇਲੇ ਮਾਮੀ ਲੈ ਕੇ ਆਈ।
ਹੂੰ।
ਭਾਈ ਤੇ ਕਿੰਨੇ ਕੇਲੇ ਖਾ ਗਏ? ਅਸੀਂ ਵੀ ਖਾਣੇ, ਸਾਡੀ ਵੀ ਮਾਮੀ, ਸਾਡੀ ਵੀ ਤੇ ਮਾਮੀ ਤੇ ਅਸੀਂ ਵੀ ਤੇ ਖਾਣੇ ਤੇ ਖਾਣੇ ਤੇ ਕੇਲੇ ਤੇ ਖਾ ਲਏ।
ਹੋਰ ਕਬਜ਼ ਕਬਜ਼ ਹੋ ਜਾਣੀ ਅਮਨ।
ਭਾਈ ਕਹੋ ਜੋ ਇਹਨਾਂ ਦਾ।
ਇੱਕ ਸਵੇਰੇ, ਇੱਕ ਸ਼ਾਮ ਨੂੰ, ਦੁਪਹਿਰੇ ਖਾਧਾ ਹੁਣ।
ਹਾਂ, ਮਰ ਜਾ ਤੇਰੇ ਟਾਈਮ।
ਅੱਛਾ ਲੈ ਤਿੰਨ
ਦੋ ਟਾਈਮ।
ਦੋ ਟਾਈਮ ਅਗਲੇ fruit.
ਇੱਕ ਸਵੇਰੇ। Hello everyone, welcome again on Bassi Vlogs and here we all
ਉਹ ਉਹ ਮਾਰ ਜੋ
ਮੂੰਹ ਹੈਗਾ ਨਾ ਕਰਨਾ ਇੱਧਰ ਨੂੰ।
are together here with Bassi family. Oh my God.
Bassi Bassi family, my god my god.
Yeah. Yeah, yeah. ਹਾਂ, ਤੂੰ ਹੁਣ ਜ਼ੋਰ ਲਾ ਰੱਖੇ, ਜਾ ਜਾ ਤੇ ਜਾ ਬੇਬੀ ਜਾ।
ਯਾ ਬੇਬੀ ਆ।
ਅਮਨ ਚਾਹ ਤੇ ਚਾਹ ਤੇ ਬਣਾਣੀ ਤੇ ਬਣਾਣੀ ਤੇ ਪੀਣੀ ਤੇ ਪੀਣੀ ਹੋਈ, ਚਾਹ ਤੇ ਬਣਾਵਾਂ ਤੇ ਬਣਾਵਾਂ ਤੇ ਗੈਸ ਚਲਾਵਾਂ।
ਤੂੰ ਹੀ ਬਣਾਣੀ, ਤੂੰ ਹੀ ਬਣਾਣੀ, ਮੁੱਕਰਨ ਕਾਤੋਂ ਦਾ, ਮੁੱਕਰਨ ਕਾਤੋਂ ਦਾ ਹੁਣ।
ਉਹ ਚਾਹ ਤੇ ਬਣਾਉਣੀ ਪੈਣੀ ਹੈ ਤੇ ਚਾਹ ਤੇ ਹੋਰ ਤਾਂ ਕਰ ਦੇ।
ਹੈਂ ਮੈਂ ਧਰਾਂ ਫਿਰ ਚਾਹ ਤੇ ਪਾਣੀ ਤੇ ਪਾਣੀ ਤੇ ਧਰਾਂ, ਪਾਣੀ ਤੇ ਧਰਨਾ ਹੀ ਪੈਣਾ।
ਇਹਨੂੰ ਛੱਡੋ ਨਾ, ਇਹਨੂੰ ਛੱਡੋ ਨਾ, ਮੈਂ ਚਾਹ ਬਣਾਉਣਾ ਜਾ ਕੇ।
ये हमारी जिंद जान है, इसको हम नहीं छोड़ सकते, इसके बिना हम मर जाएंगे। ਅਮਨ ਗੈਸ ਸਾਰੀ ਨਿਕਲੀ ਜਾ ਰਹੀ ਤੇ ਹਮਨੇ ਦਾ ਇੱਧਰ ਧਰੀ ਹੋਈ ਸਾਡੇ ਆਉਂਦੀ ਖੁਸ਼ੀ ਤੇ ਦਾਲ ਮੱਖਣੀ।
ਨਹੀਂ ਨਹੀਂ ਨਹੀਂ, ਦਾਲ ਖੁੱਲੀ ਧਰੀ ਹੋਈ ਹੈ। ਪਤਾ ਕਿ ਮੱਖਣ ਦਾ ਡੱਬਾ ਨਾ।
ਹਜੇ ਥੋੜੀ ਹੈ।
ਨਹੀਂ ਨਹੀਂ, ਬੜ ਥੋੜੀ ਜਿਹੀ ਦੇ।
ਅਰੇ ਨਹੀਂ, ਮੈਂ ਤੈਨੂੰ ਦੱਸਾਂਗੀ ਕਦੋਂ ਖਾਣੀ।
Aman, all the people on YouTubers are likes our collaboration in the kitchen.
ਹੂੰ।
ਇਹ ਜਿੱਦਾਂ ਦੀ ਗਗਨ ਦੀ ਰਿਟਾਇਰਮੈਂਟ ਹੋਈ ਹੈ ਨਾ, ਉਦੋਂ ਦੀ ਗਗਨ ਜ਼ਿਆਦਾ ਇੰਗਲਿਸ਼ ਬੋਲਣ ਲੱਗ ਪਈ।
ਰਿਟਾਇਰ ਨਹੀਂ, ਲੱਲਤ ਲਟੈਰ।
ਲਟੈਰ ਹੁੰਦਾ ਜਾ, ਤੂੰ ਕਿਹੜਾ ਖੂਹ 'ਚ ਵੜ ਕੇ ਪੜੀ, ਤੈਨੂੰ ਇਹ ਨਹੀਂ ਪਤਾ ਰਿਟਾਇਰ ਹੁੰਦਾ ਕਿ ਲਟੈਰ ਹੁੰਦਾ।
ਰਿਟਾਇਰਮੈਂਟ, ਰਿਟਾਇਰਮੈਂਟ ਨਹੀਂ ਕਹਿਣੀ, ਰਿਟਾਇਰਮੈਂਟ ਕਹਿਣੀ, ਠੀਕ ਹੈ।
ਨਹੀਂ ਅਮਨ, ਉਹ ਕਹਿੰਦੇ ਵੀ ਕਿਚਨ 'ਚ ਤੁਸੀਂ ਦੋਨੇ ਜਣੀਆਂ ਜਿਹੜੀ ਉਹ ਕੀ ਕੀ ਹੁੰਦੀਆਂ ਨੇ, ਗੁਪਤ ਗੂ ਕਰਦੀਆਂ ਜੀ, ਉਹ ਬਹੁਤ ਸੋਹਣੀ ਲੱਗਦੀ ਤੁਹਾਡੀ।
ਤੀਜੀ ਗਾ ਮਰ ਗਈ ਹੈ, ਤੀਜੀ ਵੀ ਨਾਲ ਹੀ ਹੈ,
ਗੁਪਤ ਗੂ।
ਫਿਲਹਾਲ ਤੀਜੀ ਤੇ ਅੱਜ ਆਈ ਹੈ ਨਾ।
ਇੱਥੇ ਹੀ ਆ ਮੈਂ ਵੀ।
ਨਹੀਂ, ਗੁ ਗੁਪਤ ਗੂ ਕਰਦੇ ਜਿਹੜਾ।
ਗੁਪਤ।
ਲੋ ਜੀ, ਸਾਡੀ ਪਾਰਟੀ ਨੇ ਹੁਣ ਕੰਮ ਸ਼ੁਰੂ।
ਜਿਹੜਾ ਆਇਆ ਉਹਨੂੰ ਕੋਈ ਗੱਲ ਨਹੀਂ ਸੁਣੀ।
ਤੇ ਅੱਜ ਆਪੋਜ਼ਿਟ ਹੋ ਗਿਆ ਕੰਮ, ਅੱਗੇ ਬੈਟਰੀ ਦੁਪਹਿਰੀ ਡਾਊਨ ਹੁੰਦੀ ਹੈ, ਅੱਜ ਦੁਪਹਿਰੀ ਚਾਰਜ ਹੀ, ਹੁਣ ਸ਼ਾਮਾਂ ਪੈ ਗਈ, ਹੁਣ ਬੈਟਰੀ ਡਾਊਨ।
ਹਾਂ ਹੁਣ ਸੇ ਬਾਕੀ ਦੁਪਹਿਰੇ ਹੀ ਸਾਰਾ ਦਿਨ ਅੱਜ ਪਏ ਨਹੀਂ ਹੈਗੇ ਤੇ ਹੁਣ ਬੈਟਰੀ ਸਾਡੀ ਡਾਊਨ ਹੋਈ ਪਈ।
ਹੋਰ ਤੇ ਮੇਰਾ ਮੁੰਡਾ ਨਾ ਸੱਚੀ ਜਰਾਬਾਂ ਚੌਵੀ ਘੰਟੇ ਗੁੰਮ ਕਰੀ ਰੱਖਦਾ ਇਹਨੂੰ ਬਾਹਰ।
ਤੇ ਕੱਪੜਿਆਂ ਲੱਗੀ ਹੋਈ ਸੇਲ, ਸਾਰੇ ਕੱਪੜੇ ਸਾਂਭੇ ਜਾ ਰਹੇ ਨੇ, ਧੋਤੇ ਹੋਏ ਹਨ। ਤੇ ਇਧਰ ਜਿਹੜੇ ਰਿਸ਼ਤੇਦਾਰ ਆਏ ਹੋਏ ਆਟਾ ਗੁੰਨਣ ਲਾ ਰੱਖੇ ਨੇ। ਅਸੀਂ ਕਿਹਾ ਕਿ ਐ ਨਹੀਂ ਰੋਟੀ ਦੇਣੀ ਤੁਹਾਨੂੰ। ਨਹੀਂ, ਰਿਸ਼ਤੇਦਾਰ ਤਾਂ ਨਹੀਂ ਕਹਿਣ ਨੂੰ ਜੀ ਕਰਦਾ, ਮਤਲਬ ਇੱਕ ਗੱਲ ਹੋ ਜਾਂਦੀ, ਰਿਸ਼ਤੇਦਾਰ ਰਿਸ਼ਤੇਦਾਰ ਤੇ ਨਹੀਂ ਹੈਗੇ, ਹੈ ਤਾਂ ਮੇਰੀ ਭੈਣ ਹੀ ਆ ਇਹ। ਮੇਰੇ ਵੱਲ ਮੂੰਹ ਕਰ ਲੰਮੀ, ਆਪਾਂ ਦੋਨੇ ਸੇਮ ਆ।
ਮੈਂ ਵੀ ਕੱਲ ਅਮਨ ਇਹੀ ਕਹੇ ਵਲੌਗ 'ਚ ਨਾ ਹੱਸੀ ਜਾਈਏ, ਰਿਸ਼ਤੇਦਾਰ ਰਿਸ਼ਤੇਦਾਰ। ਅਮਨ ਮੈਂ ਨਹੀਂ ਯਾਰ, ਉਹਨਾਂ ਨੂੰ ਰਿਸ਼ਤੇਦਾਰ ਕਹਿਣ ਨੂੰ ਜੀ ਕਰਦਾ ਨਹੀਂ ਹੁੰਦਾ।
ਹਾਂ, ਇਹਨਾਂ ਨੂੰ ਰਿਸ਼ਤੇਦਾਰ ਕਹਿਣ ਨੂੰ ਜੀ ਨਹੀਂ ਕਰਦਾ ਹੈਗਾ ਕਿ ਨਹੀਂ, ਰਿਸ਼ਤੇਦਾਰ ਚੰਗਾ ਨਹੀਂ ਲੱਗਦਾ ਹਨਾ, ਐਂ ਲੱਗਦਾ ਕਿ ਆਪਣੇ ਭੈਣ ਭਰਾ ਨੇ, ਰਿਸ਼ਤੇਦਾਰ ਨਹੀਂ ਚੰਗਾ ਲੱਗਦਾ। ਇੱਕ ਗੱਲ ਬਣੀ ਹੋਈ ਹੈ ਕਿ ਰਿਸ਼ਤੇਦਾਰ ਆਏ ਹੋਏ ਨੇ। ਤੇ ਇਧਰ ਆਪਾਂ ਲਾ ਰਹੇ ਹਾਂ ਦਾਲ ਨੂੰ ਤੜਕਾ ਤੇ ਸਾਡੀ ਭੈਣ ਗੁੰਨ ਰਹੀ ਆਟਾ ਤੇ ਇੱਕ ਭੈਣ ਕਰਦੀ ਪਈ ਹੈ ਸਫਾਈਆਂ ਤੇ ਇੱਕ ਭੈਣ ਗਈ ਹੋਈ ਹੈ ਬਾਜ਼ਾਰ, ਤੁਹਾਨੂੰ ਪਤਾ ਕਿਹੜੀ ਬੁਟੀਕ ਵਾਲੀ, ਠੀਕ ਹੈ। ਮੈਂ ਬੁਟੀਕ ਵਾਲੀ ਇੱਥੇ ਆ, ਇੱਕ ਬੁਟੀਕ ਵਾਲੀ ਅੱਜ ਭੇਜੀ ਹੋਈ ਹੈ ਕਿਉਂਕਿ ਇੱਥੇ ਆ ਅਸੀਂ।
ਇਹ ਜਿਹੜਾ ਤਾਂ ਪ੍ਰਾਪਤੀ।
ਹਾਂ, ਪ੍ਰਾਚੀ ਰਹਿੰਦੇ। ਤੇ ਦਾਲ ਨੂੰ ਤੜਕਾ ਲਾ ਕੇ ਤੇ ਫਿਰ ਆਪਾਂ ਮਿਲਦੇ ਆ। ਤੇ ਬਾਕੀ ਪਾਰਟੀ ਜਿਹੜੀ ਹੈ ਸਾਰੀ ਆਪਣੇ ਆਪਣੇ ਕੰਮ ਲੱਗੀ ਹੋਈ ਹੈ, ਮੈਂ ਦਿਖਾਨੀ ਆ ਤੁਹਾਨੂੰ ਕੀ ਹੋ ਰਿਹਾ,
ਓਏ ਮੈਂ ਆਇਆ ਪਰ ਜਾ ਕੇ ਬਣਾਇਆ।
ਕੀ ਹੋ ਰਿਹਾ, ਕਿਹਦੀ। ਬਹਿ ਜਾਓ ਗੱਡੀ 'ਚ ਹੁਣ। ਤੇ ਗੁਰਲੀਨ ਤੁਹਾਡੀ ਗੱਡੀ ਕਰਾ ਦੇ ਅੰਦਰ ਤੇਰੇ ਮਾਸੜ ਨਾਲ। ਅਵਤਾਰ ਓਏ ਆਪਣੀ ਨਹੀਂ ਹੈਗੀ ਫਤਿਹ।
ਅਨਮੋਲ, ਫਤਿਹ, ਤੂੰ ਤੰਗ ਨਹੀਂ ਕਰਨੋਂ ਹਟਦਾ ਨਾਨੀ ਨੂੰ। ਫਤਿਹ, ਪਾਪਾ ਗੱਡੀ ਅੰਦਰ ਕਰ ਰਹੇ, ਤੁਸੀਂ ਅੱਗੇ ਨੱਚੀ ਜਾ ਰਹੇ ਹੋ। ਹੈਂ, ਕਚਰਾ ਪਾਪਾ ਨੇ ਸਾਫ਼ ਕੀਤੀ, ਤੂੰ ਕਚਰਾ ਕਹਿ ਰਿਹਾ ਹੈ। ਛਿੱਤਰ ਖਾਣੇ ਕਰ ਪੈਣੇ ਤੇਰੇ। ਇੱਧਰ ਆ ਜਾ। ਲੈ ਆਓ, ਲੈ ਆਓ, ਲੈ ਆਓ। ਅੱਗੇ ਲਫਾਫਾ ਰੱਖਤਾ ਗੱਡੀ ਤੇ, ਇਹ ਪਾਪਾ ਦੀ ਗੱਡੀ ਵਧੀਆ ਨਹੀਂ ਹੈਗੀ।